ੴ ਸਤਿਗੁਰ ਪ੍ਰਸਾਦਿ 5.1 ਕਬੀਰ ਬਾਜ ਬੰਤੀ ਜੋ ਪਈ ਅਮਰੀ ਕਰੋ ਹਾ ਦੇ ਰਖਾ ਪੂਰਨ ਹੋਏ ਚਿਤ ਕੀ ਇਛਾ ਤਵ ਚਨਮ ਦਏ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰ ਹਮਰੇ ਦੁਸ ਬੈ ਤੁਮ ਕਾਓ ਆਪ ਹਾਤ ਮੋਹੇ ਬਚਾਓ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿਖਸ ਬੈ ਕਰਤਾਰਾ ਮੋਰ ਛੜਜ ਕਰਦੈ ਕਰੀਆ ਸਭੈਨ ਕੋ ਆਜ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਲ ਪਜਨ ਕੀ ਰਹੇ ਪਿਆਸਾ ਮਮੈ ਛਾੜ ਕੇ ਵਰਨਾ ਤੇ ਹਉ ਜੋਬਰ ਚਾਸੁ ਤੁਮ ਤੇ ਪਾਉ ਸੇਵਕ ਸਿਕ ਹਮਾਰੇ ਤਾਰੀਐ ਚੰਚੂ ਸਤਰ ਹਮਾਰੇ ਮਾਰੀਐ ਆਪਹਾ ਦੇ ਮੋਜੇ ਵਰਯ ਮਰਨ ਕਾਲ ਕਾ ਤਰਾਸਨੇ ਵਰਯ ਹਉ ਜੋ ਸਦਾ ਹਮਾਰੇ ਪਛਾ ਸ੍ਰੇਸਤ ਜੋ ਕ੍ਰਿਯ ਵਰਖਾ ਰਖ ਲੇ ਮ ਰਖਨ ਹਾਰੇ ਸਾਈ ਸੰਤ ਸਹਾਏ ਪਿਆਰੇ ਦੀਨ ਬਨ ਦੁਸ਼ਟਨ ਕੇ ਹੰਤਾ ਤਮੋਹ ਪੂਰੀ ਚਤੁਰਦਸ ਕੰਤਾ ਕਾਲ ਪੈ ਬ੍ਰਹਮਾ ਬਵਤਰਾ ਕਾਲ ਪੈ ਸਿਵ ਜੀਵ ਬਵਤਰਾ ਕਾਲ ਪੈ ਕ੍ਰਿਪ ਸੁਨ ਪ੍ਰਕਾਸਾ ਸਕਲ ਕਾਲ ਕ ਕੀ ਆਤਮਸਾ जवण काल जो विश्व कीयो बेजरा ब्रह्मा जोथियो जवण काल सब लोक सवार नमस्कार है ताए हमारा जवण काल सब भक्त बनायो देव दज छने बुजायो आनते के अवतार सोई गुरु समझियो हमारा नमस्कार से को हमारी सकल प्रजा जनी आप सवारी शिव कण को सुब सुब दियो सत्र को पलमबद कियो कट कट के अंतर की जानत भले भरे की पीर पहचान चींटी ते कुंचरे असूला सब पर कृपा दिस कर फूला ਸੰਤਨ ਦੁਖ ਪਾਈ ਤੇ ਦੁਖੀ ਸੁਖ ਪਾਈ ਸਾਧਨ ਕੈ ਸੁਖੀ ਏਕ ਏਕ ਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੀ ਜਾਣੇ ਜਬ ਜਰਖ ਕਰਾ ਕਰ ਤਾਰਾ ਪਰਜਾ ਤਰਤ ਤਵ ਦੇਹਿ ਵਪਾਰਾ ਜਬਾ ਕਰਤ ਕਰਤ ਹੋ ਕਭੂ ਤੁਮ ਮੈਂ ਮਿਲਤ ਦੇ ਤਰ ਸਭ ਹੋ ਦੇਤੇ ਬਨ ਸਿਰ ਸਭ ਤਾਰੇ ਆਪ ਹੀ ਆਪਣੀ ਭੂਲਿਓ ਚਾਰੇ ਤੁਮ ਸਭੀ ਤੇ ਰਤ ਨਿਰਾਲ ਜਾਣਤ ਪੇਦ ਪੇਦੇ ਰਿਆਲਮ ਨਿਰੰਕਾਰ ਨਿਰਮਕਾਰ ਨਿਰਲੰਬੇ ਆਦ ਨੀਲ ਨਾਦੇ ਸੰਭ ਤਾਕਾ ਮੂੜੂ ਚਾਰਦ ਬੇਦਾ ਜਾਕੋ ਪੇਵ ਨ ਭਵਦ ਬੇਦਾ ताको कृपा आनन मारत महामुंड कछ भेद न जानत महादेव को कह र सदा सब निरंकार क चिन्ह नहि पिव आपी अपनी बुध हे जेती भरनत पिन पिन ते तेती तुम्हारा लखा न जाय पसारा कहवी सजा प्रथम संसार एकै रूप न उपस्वरूप रंग पयोरा व कहि फूपा न जेर सितर के स्फुर खान बहु रहै दिनि कहो फूल राजा है बैठा कौशिन पर शंकर के ठा सग्रीसित काए चंभवार जुगाद स्वरूप श्यामबल अभर चामे री तुम करो सकिय बार से क संग्रह दुश्री थेर वद पाता सकल मलेश करोण काता जे तुसा सरनी परे तिनका सु दुख तो होए मरे पुरचण पग भरे तिहारे तिनका तुम संकट सब तारे जो कल को एक भारत है ताके का निकटने है रछा होई ता सब काला दूसरे स्नेत तत्काल कृपा दृ संजाय ने हो ताके ताप तुम हर हो रे द्वसित कर्मो शुभ होए दिस सास सके ना कोई ਇੱਕ ਬਾਰ ਜੇ ਤੂੰ ਮੈ ਸੁਮਾਰਾ ਕਾਲ ਪਾਸੇ ਤਾਇ ਉਬਾਰ ਜਿੰਨਰ ਨਾਮ ਤੇ ਹਾਰੋ ਕਹਾਦਾਰੀ ਦੁਸਦੋਗ ਤੇ ਰਹਾ ਖੜਕੇਤ ਮੈਂ ਸਰੰਤ ਹਾਰੀ ਆਪਹਾਦ ਲੈ ਹੋ ਬਾਰੀ ਘਰਬਠੋਰ ਮਹੋ ਸਵਾਏ ਦੁਸਦੋਗ ਤਲੇ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ